ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਸ੍ਰੀ ਅੰਮ੍ਰਿਤਸਰ ਸਾਹਿਬ ਸ਼ਹੀਦਾਂ ਸਾਹਿਬ, ਜੋ ਕਿ ਪਵਿੱਤਰ ਜਗ੍ਹਾ ਹੈ ਬਾਬਾ ਦੀਪ ਸਿੰਘ ਜੀ ਦੀ। ਤੇ ਸਭ ਸੰਗਤਾਂ, ਅੱਜ ਅਸੀਂ ਤੁਹਾਨੂੰ ਸਭ ਸੰਗਤਾਂ ਦੇ ਦਰਸ਼ਨ ਕਰਾਉਂਦੇ ਹਾਂ, ਜੋ ਸੰਗਤਾਂ ਚੁਪਹਿਰਾ ਸਾਹਿਬ ਕੱਟਣ ਆਉਂਦੀਆਂ ਹਨ ਤੇ ਜੋ ਸੰਗਤਾਂ ਪਾਠ ਕਰ ਰਹੀਆਂ ਹਨ। ਮੈਂ ਤੁਹਾਨੂੰ ਸਭ ਸੰਗਤਾਂ ਦੇ ਦਰਸ਼ਨ ਕਰਾਉਂਦੇ ਹਾਂ। ਦੇਖੋ, ਸੇਵਾ ਚੱਲ ਰਹੀ ਹੈ, ਸਭ ਸੰਗਤਾਂ ਬੈਠੀਆਂ ਪਾਠ ਕਰ ਰਹੀਆਂ ਨੇ। ਦੇਖੋ, ਬਹੁਤ ਸ਼ਰਧਾ ਦੇ ਨਾਲ ਸਭ ਸੰਗਤਾਂ ਪਾਠ ਕਰਦੀਆਂ ਨੇ, ਚੁਪਹਿਰਾ ਸਾਹਿਬ ਕੱਟਦੀਆਂ ਨੇ। ਆਪਾਂ ਸਭ ਸੰਗਤਾਂ ਦੇ ਦਰਸ਼ਨ ਕਰਨੇ ਆ ਜੀ। ਇਸ ਪਵਿੱਤਰ ਜਗ੍ਹਾ ਤੇ ਵੱਧ ਤੋਂ ਵੱਧ ਸੰਗਤ ਆ ਰਹੀ ਹੈ। ਦੇਖੋ, ਵਾਹਿਗੁਰੂ ਜੀ, ਤੁਸੀਂ ਇੱਥੇ ਆ ਕੇ, ਸ਼ਹੀਦਾਂ ਸਾਹਿਬ ਆ ਕੇ ਕਿੱਦਾਂ ਦਾ ਫੀਲ ਕਰਦੇ ਜੇ?
ਬਹੁਤ ਵਧੀਆ ਜੀ, ਬਹੁਤ ਵਧੀਆ।
ਹਾਂਜੀ, ਦੇਖੋ, ਬਹੁਤ ਵਧੀਆ, ਸੰਗਤ ਸਭ ਤੋਂ ਵੱਧ ਤੋਂ ਵੱਧ ਫੀਲ ਕਰਦੇ ਜੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਇੱਥੇ ਸ਼ਹੀਦਾਂ ਸਾਹਿਬ ਆ ਕੇ ਕਿੱਦਾਂ ਦਾ ਫੀਲ ਕਰਦੇ ਹੋ?
ਬਹੁਤ ਵਧੀਆ।
ਬਹੁਤ ਵਧੀਆ ਕਰਦੇ ਹੋ?
ਹਾਂਜੀ।
ਕਿੰਨੇ ਐਤਵਾਰ ਆਉਂਦੇ ਜੇ?
ਮੈਨੂੰ ਛੇਵਾਂ।
ਹਾਂਜੀ?
ਛੇਵਾਂ।
ਅੱਛਾ, ਸੇਵਾ ਕਰਦੇ ਜੇ? ਚਲੋ ਵਧੀਆ। ਤੇ ਖੁਸ਼ੀਆਂ ਪ੍ਰਾਪਤ ਹੁੰਦੀਆਂ ਤੁਹਾਨੂੰ ਇੱਥੇ ਆ ਕੇ? ਸ਼ਾਂਤੀ ਮਿਲਦੀ?
ਹਾਂਜੀ।
ਚਲੋ ਵਧੀਆ। ਕਿੱਥੋਂ ਆਉਂਦੇ ਜੇ?
ਕਾਜੀਕੋਟ ਤੋਂ।
ਹਾਂਜੀ?
ਕਾਜੀਕੋਟ।
ਠੀਕ ਜੇ, ਠੀਕ ਜੇ। ਤੁਸੀਂ ਇੱਥੇ ਹਰ ਸੰਡੇ ਨੂੰ ਆਉਂਦੇ, ਸੇਵਾ ਕਰਦੇ ਬੜੀ ਸ਼ਰਧਾ ਭਾਵਨਾ ਨਾਲ? ਦੇਖੋ ਜੀ, ਬਹੁਤ ਸ਼ਰਧਾ ਭਾਵਨਾ ਦੇ ਨਾਲ ਬੱਚੇ ਵੀ ਜਿਹੜੇ ਆ, ਬੱਚੇ ਵੀ ਆਪਣੀ ਸੇਵਾ ਨਿਭਾਉਂਦੇ ਨੇ ਆਣ ਆਣ ਕੇ। ਦੇਖੋ, ਸਭ ਸੰਗਤਾਂ ਦੇ ਦਰਸ਼ਨ ਕਰਾਉਂਦੇ ਆ। ਵੇਖੋ, ਆਪਾਂ ਸਾਰੀ ਜੋ ਵੀ ਸੰਗਤ ਬਹੁਤ ਹੀ ਸ਼ਰਧਾ ਦੇ ਨਾਲ ਬੈਠ ਕੇ ਪਾਠ ਕਰਦੀ ਹੈ। ਆਓ ਤੁਹਾਨੂੰ ਅੱਗੇ ਵੀ ਜਾ ਕੇ ਦਰਸ਼ਨ ਕਰਾਉਂਦੇ ਆ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ, ਜੋ ਕਿ ਧੰਨ ਧੰਨ ਬਾਬਾ ਦੀਪ ਸਿੰਘ ਦੇ ਸਥਾਨ ਤੇ, ਜੋ ਕਿ ਲੱਖਾਂ ਦੇ ਨਾਲ ਸੰਗਤਾਂ ਚੁਪਹਿਰਾ ਸਾਹਿਬ ਕੱਟਦੀਆਂ ਹਨ ਤੇ ਬਹੁਤ ਹੀ ਸ਼ਰਧਾ ਦੇ ਨਾਲ ਚੁਪਹਿਰਾ ਸਾਹਿਬ ਕੱਟਦੀਆਂ ਹਨ। ਅਸੀਂ ਦਰਸ਼ਨ ਕਰਾਉਂਦੇ ਹਾਂ ਤੁਹਾਨੂੰ, ਸੇਵਾਦਾਰਾਂ ਨਾਲ ਮਿਲਾਉਂਦੇ ਹਾਂ। ਦੇਖੋ, ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਇੱਥੇ ਆ ਕੇ ਕਿੱਦਾਂ ਦਾ ਫੀਲ ਹੁੰਦਾ?
ਬਹੁਤ ਵਧੀਆ ਫੀਲ।
ਤੁਸੀਂ ਹਰ ਸੰਡੇ ਆਉਂਦੇ ਜੇ?
ਨਹੀਂ, ਫਸਟ ਟਾਈਮ ਆਏ।
ਫਸਟ ਟਾਈਮ ਆਏ ਜੇ? ਚਲੋ ਕੋਈ ਗੱਲ ਨਹੀਂ, ਵਧੀਆ ਮਹਿਸੂਸ ਹੁੰਦਾ?
ਹਾਂਜੀ।
ਅੱਗੇ ਤੁਸੀਂ ਵੀਡੀਓ ਦੇਖਦੇ ਹੋਣੇ ਹੋ?
ਹਾਂਜੀ, ਮੇਰੀ ਸਿਸਟਰ ਆਂਦੀ ਅੱਗੇ।
ਸਿਸਟਰ ਆਉਂਦੇ ਇੱਥੇ?
ਹਾਂਜੀ।
ਪਹਿਲਾਂ ਤੋਂ ਆਉਂਦੇ?
ਹਾਂਜੀ।
ਠੀਕ ਜੇ, ਵਧੀਆ ਫੀਲ ਹੁੰਦਾ ਇੱਥੇ ਆ ਕੇ?
ਹਾਂਜੀ।
ਅੱਗੇ ਤੋਂ ਵੀ ਆਇਆ ਕਰਨਾ?
ਹਾਂਜੀ।
ਗੁਰੂ ਮਹਾਰਾਜ ਦੇ ਘਰ ਦੇ ਵਿੱਚ ਬਹੁਤ ਵੱਧ ਤੋਂ ਵੱਧ ਲੱਖਾਂ ਦੇ ਅੰਦਰ ਸੰਗਤ ਆਉਂਦੀ ਹੈ ਤੇ ਤੁਸੀਂ ਵੱਧ ਤੋਂ ਵੱਧ ਆ ਕੇ ਹਿੱਸਾ ਪਾਉਣਾ, ਆਪਣੀ ਬਾਣੀ ਪੜ੍ਹਨੀ ਹੈ, ਠੀਕ ਹੈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਤੁਹਾਨੂੰ ਸਭ ਸੰਗਤ ਵੀਰ ਜੀ ਦੇ ਨਾਲ ਮਿਲਾਉਂਦੇ ਹਾਂ, ਜੋ ਕਿ ਇੱਥੇ ਮੌਜੂਦਾ ਸੇਵਾਦਾਰ ਨੇ, ਸੇਵਾ ਕਰਦੇ ਨੇ। ਆਓ ਮੈਂ ਤੁਹਾਨੂੰ ਮਿਲਾਉਂਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਇੱਥੇ ਆ ਕੇ ਤੁਹਾਨੂੰ ਕਿੱਦਾਂ, ਤੁਸੀਂ ਸੇਵਾ ਕਰਦੇ ਹੋ, ਸਾਰੀ ਸੰਗਤ ਸੇਵਾ ਕਰਦੇ ਹੋ, ਤੁਹਾਨੂੰ ਇੱਥੇ ਆ ਕੇ ਕਿੱਦਾਂ ਦਾ ਫੀਲ ਹੁੰਦਾ?
ਸਾਨੂੰ ਇੱਥੇ ਆਣ ਕੇ ਬਹੁਤ ਵਧੀਆ ਫੀਲ ਹੁੰਦਾ ਆ। ਬਾਬਾ ਜੀ ਦੇ ਘਰੋਂ ਖੁਸ਼ੀਆਂ ਮਿਲਦੀਆਂ ਆ, ਇਹ ਕਰਕੇ ਸਾਰੀ ਸੰਗਤ ਖੁਸ਼ੀਆਂ ਲੈਣ ਆਉਂਦੀ ਆ।
ਚਲੋ, ਖੁਸ਼ੀਆਂ ਪ੍ਰਾਪਤ ਹੁੰਦੀਆਂ ਵਾਹਿਗੁਰੂ ਦੀ ਕਿਰਪਾ ਦੇ ਨਾਲ। ਦੇਖੋ, ਵੀਰ ਜੀ ਕਹਿ ਰਹੇ ਆ ਕਿ ਸੇਵਾਦਾਰ, ਅਸੀਂ ਸੇਵਾਦਾਰ ਆ, ਇੱਥੇ ਆ ਕੇ ਬਹੁਤ ਹੀ ਵਧੀਆ ਸਾਨੂੰ ਖੁਸ਼ੀ ਮਿਲਦੀ ਹੈ, ਅਸੀਂ ਖੁਸ਼ੀਆਂ ਪ੍ਰਾਪਤ ਕਰਦੇ ਹਨ। ਵੀਰ ਜੀ, ਕਿੰਨਾ ਟਾਈਮ ਹੋਇਆ ਤੁਹਾਨੂੰ ਸੇਵਾ ਕਰਦਿਆਂ ਨੂੰ?
ਬਾਬਾ ਜੀ ਦੀ ਕਿਰਪਾ ਨਾਲ ਵਾਹ ਕਾਫੀ ਟਾਈਮ ਹੋ ਚੱਲਿਆ ਆ। ਇੱਥੇ ਤਾਂ ਸਾਨੂੰ ਜਦੋਂ ਦੀ ਸੰਗਤ ਵਧੀ ਆ, ਸਾਲ ਹੋ ਚੱਲਿਆ, ਸਾਲ ਤੋਂ ਵੱਧ ਸਮਾਂ ਹੋ ਗਿਆ ਆ।
ਵਾਹਿਗੁਰੂ ਜੀ ਦੀ ਕਿਰਪਾ ਨਾਲ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸੇਵਾ ਨਿਭਾ ਰਹੇ ਨੇ, ਜੋ ਸੰਗਤ ਨਿਭਾ ਰਹੇ ਨੇ। ਤੇ ਚਲੋ, ਅਸੀਂ ਅੱਗੇ ਵੀ ਤੁਹਾਨੂੰ ਸੰਗਤਾਂ ਦੇ ਦਰਸ਼ਨ ਕਰਾਉਂਦੇ ਆ। ਦੇਖੋ, ਵੱਧ ਤੋਂ ਵੱਧ ਸੰਗਤ ਦਰਸ਼ਨ ਕਰ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਤੁਹਾਨੂੰ ਇੱਥੇ ਆ ਕੇ ਕਿਦਾਂ ਦਾ ਫੀਲ ਹੁੰਦਾ ਹੈ ਗੁਰੂ ਘਰ ਆ ਕੇ?
ਗੁਰੂ ਘਰ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਜੀ। ਜੋ ਦਰ ਤੇ ਗੁਰੂ ਦੇ ਆਉਂਦੇ ਆ, ਝੋਲੀਆਂ ਭਰ ਕੇ ਜਾਂਦੇ ਆ। ਬੜੀ ਮਾਲਕ ਦੀ ਮਿਹਰ ਆ। ਬਾਬਾ ਧੰਨ ਧੰਨ ਬਾਪੂ ਦੀਪ ਸਿੰਘ ਸਭ ਨੂੰ ਖੁਸ਼ੀਆਂ ਦਿੰਦਾ।
ਜੋ ਕਿ ਸੰਗਤ ਵੱਧ ਤੋਂ ਵੱਧ ਆ ਕੇ ਚੁਪਹਿਰਾ ਸਾਹਿਬ ਤੇ ਹਿੱਸਾ ਪਾਉਂਦੀ ਆ, ਤੇ ਤੁਸੀਂ ਦੱਸੋ ਕਿ ਹੋਰ ਸੰਗਤ ਵੱਧ ਤੋਂ ਵੱਧ ਆਉਣੀ ਚਾਹੀਦੀ ਚੁਪਹਿਰਾ ਸਾਹਿਬ ਕੱਟਣ ਵਾਸਤੇ?
ਬਿਲਕੁਲ ਜੀ, ਆਉਣੀ ਚਾਹੀਦੀ ਆ, ਕਿਉਂ ਨਹੀਂ ਆਉਣੀ ਚਾਹੀਦੀ? ਗੁਰੂ ਦਾ ਘਰ ਹੈ, ਇੱਥੇ ਕੋਈ ਰੋਕ ਟੋਕ ਹੀ ਨਹੀਂ, ਸਭ ਕੁਝ ਕਿਰਪਾ ਮਾਲਕ ਦੀ। ਆਉਣਾ ਚਾਹੀਦਾ ਸਭ ਨੂੰ। ਜਿਹਨੂੰ ਨਹੀਂ ਵੀ ਕੁਝ ਪਤਾ ਕਿਸੇ ਗੱਲ ਦਾ, ਉਹ ਵੀ ਆਵੇ, ਗੁਰੂ ਤੋਂ ਸਿੱਖਿਆ ਹੀ ਮਿਲਦੀ ਹੈ ਜੀ। ਗੁਰੂ ਕੇ ਨਾਲ ਜੁੜੋ ਤੇ ਵੱਧ ਤੋਂ ਵੱਧ ਆਪਦਾ ਖੁਸ਼ ਰਹੋ।
ਵਾਹਿਗੁਰੂ ਜੀ, ਇਹ ਸਭ ਇਹਨਾਂ ਨੇ ਬੋਲਿਆ ਸੀਗਾ ਕਿ ਵੱਧ ਤੋਂ ਵੱਧ ਜੁੜੋ ਤੇ ਆਪਣੀਆਂ ਸੰਗਤਾਂ ਨੂੰ ਲੈ ਕੇ ਵੱਧ ਤੋਂ ਵੱਧ ਸੰਗਤ ਜਿਹੜੀ ਇੱਥੇ ਹਿੱਸਾ ਪਾਵੇ। ਤੇ ਸੋ ਸਭ ਸੰਗਤ ਨੂੰ ਇਹੋ ਅਪੀਲ ਹੈ ਕਿ ਤੁਸੀਂ ਆ ਕੇ ਵੱਧ ਤੋਂ ਵੱਧ ਆ ਕੇ ਇੱਥੇ ਬਾਬਾ ਦੀਪ ਸਿੰਘ ਜੀ ਸ਼ਹੀਦਾਂ ਸਾਹਿਬ ਆ ਕੇ ਦਰਸ਼ਨ ਕਰੋ ਤੇ ਵੱਧ ਤੋਂ ਵੱਧ ਸੰਗਤ ਨਾਲ ਜੁੜੋ, ਜੋ ਕਿ ਸਾਰੀ ਸੰਗਤ ਬੋਲਦੀ ਹੈ ਕਿ ਇੱਥੋਂ ਖੁਸ਼ੀਆਂ ਪ੍ਰਾਪਤ ਹੁੰਦੀਆਂ ਨੇ ਇੱਥੇ ਮਹਾਰਾਜ ਦੇ ਘਰ ਦੇ ਵਿੱਚ। ਦੇਖੋ, ਸਭ ਸੰਗਤਾਂ ਬੜੇ ਮਨ ਔਰ ਸ਼ਰਧਾ ਭਾਵਨਾ ਦੇ ਨਾਲ ਜਿਹੜੀ ਹੈ ਬਾਣੀ ਪੜ੍ਹ ਰਹੇ ਆ, ਖੁਸ਼ੀਆਂ ਪ੍ਰਾਪਤ ਕਰਦੇ ਨੇ ਇੱਥੋਂ ਆ ਕੇ ਸੰਗਤ, ਸਾਰੀ ਸੰਗਤ ਆ ਕੇ ਇੱਥੇ ਖੁਸ਼ੀਆਂ ਪ੍ਰਾਪਤ ਹੁੰਦੀਆਂ ਹਨ। ਮਹਾਰਾਜ ਕਿਰਪਾ ਕਰਨ, ਗੁਰੂ ਸਾਹਿਬ ਜੀ ਕਿਰਪਾ ਕਰਨ। ਵੱਧ ਤੋਂ ਵੱਧ ਇਹੋ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਆ ਕੇ ਸ਼ਹੀਦਾਂ ਸਾਹਿਬ ਆ ਕੇ ਦਰਸ਼ਨ ਕਰੋ, ਆਪਣੇ ਕਿਰਪਾ ਕਰੋ, ਮਹਾਰਾਜ ਦੇ ਕੋਲੋਂ ਖੁਸ਼ੀਆਂ ਪ੍ਰਾਪਤ ਕਰੋ। ਸਭ ਸੰਗਤ ਨੂੰ ਅਪੀਲ ਹੈ, ਆ ਕੇ ਦਰਸ਼ਨ ਕਰੋ, ਖੁਸ਼ੀਆਂ ਪ੍ਰਾਪਤ ਕਰੋ, ਵੱਧ ਤੋਂ ਵੱਧ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।